ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਮੈਂ ਪਹੁੰਚ ਚੁੱਕਿਆ ਜੀ khalsa college ਤੇ ਇੱਥੇ book fair ਪੁਸਤਕ ਮੇਲਾ ਲੱਗਾ ਹੋਇਆ ਹੈ। ਇਹ ਪੰਜ ਦਿਨ ਚੱਲੂਗਾ। ਤੁਹਾਨੂੰ ਪੁਸਤਕ ਮੇਲੇ ਦਾ ਪੂਰਾ ਵਿਖਾਲਾਂਗੇ, khalsa college ਪੂਰਾ ਤੁਹਾਨੂੰ ਘੁਮਾਉਂਦੇ ਆ ਤੇ ਪਰ ਅੱਜ ਦੇ ਬਲੌਗ ਵਿੱਚ ਤੁਹਾਨੂੰ ਸਾਰਾ ਕੁਝ ਵਿਖਾਲਾਂਗੇ, ਸਾਰਾ khalsa college ਤੇ ਇਸ ਤੋਂ ਇਲਾਵਾ ਪੁਸਤਕ ਮੇਲਾ ਤੇ ਹੋਰ ਵੀ ਬਹੁਤ ਕੁਛ ਆ। ਤੇ ਤੁਸੀਂ ਆਪਣੇ ਬਲੌਗ ਦੇ ਨਾਲ ਜੁੜੇ ਰਹੋ। ਤੇ ਆਓ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ। ਤੇ ਕੱਲ੍ਹ ਵੀ ਮੈਂ ਇੱਕ ਵਲੌਗ ਬਣਾਇਆ ਸੀ, ਤੁਸੀਂ ਉਹ ਵੀ ਵੇਖ ਸਕਦੇ ਹੋ। ਸੋ ਚਲੋ ਚੱਲਦੇ ਹਾਂ ਜੀ ਅੰਦਰ।
ਹਰਿਮੰਦਰ ਸਾਹਿਬ ਤੋਂ ਦੌੜ ਗਿਆ, ਉਹਨੂੰ ਵੇਖ ਕੇ ਅਕਾਲ ਤਖਤ ਸਾਹਿਬ ਦੇ ਦਾ ਪੁਜਾਰੀ ਵੀ ਦੌੜ ਗਿਆ ਤੇ khalsa college ਦੀ ਲਾਇਬ੍ਰੇਰੀ ਦਾ ਮਹਿੰਦਰ ਸਿੰਘ ਕੁਝ ਚਿਰ।
ਆ ਬਣਾਉਣਾ ਹੀ ਭਾਜੀ ਦਾ। ਮੈਡਮ ਮੈਡਮ ਤੁਸੀਂ ਡਾਇਰੈਕਟਰ
ਪੁੱਛਦਾ ਕਿ ਕਿੰਨਾ ਚਿਰ ਹੋ ਗਿਆ, ਮੈਂ ਕਿਹਾ ਸਾਰੀ ਉਮਰ ਹੋ ਗਈ ਤੁਹਾਡੀ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਨੂੰ ਤਾਂ ਸਾਰੇ ਜਾਣਦੇ।
ਮੈਂ ਤਾਂ ਪਹਿਲੀ ਵਾਰ ਵੇਖਿਆ।
ਦੇਖਿਆ ਪਹਿਲੀ ਵਾਰ ਹੋਇਆ, ਫਿਲਮਾਂ 'ਚ ਤਾਂ ਵੇਖਿਆ।
ਕੀ ਹਾਲ? ਠੀਕ ਠਾਕ ਸਾਹਿਬ ਵੀ ਨਾਲ ਹੈ?
ਅਨੀਤਾ ਦੇਵ, ਅਨੀਤਾ ਦੇਵ।
ਤੁਸੀਂ ਆਓ।
ਨਹੀਂ ਨਹੀਂ, ਇੰਸਟਾਲੇਸ਼ਨਸ ਰਹਿ ਗਈਆਂ ਸਾਡੀਆਂ।
ਉਹ ਵੀ ਦਿਖਾ ਦਿੰਦੇ, ਦਿਖਾ ਤੁਸੀਂ ਆਓ ਪਹਿਲਾਂ ਨਾਲ।
ਯਾਰ ਗਰਮੀ ਬੜੀ ਆ। ਹਾਂ, ਇਹਦੇ ਲਾਉਣਾ ਪੈਣਾ ਸਵੈਟਰ ਫੁੱਟ। ਹਾਂ ਮੇਰੇ
ਇੱਥੇ ਨਾ ਚੱਲ ਚੱਲ ਹੁਣ ਕਹਿੰਦੇ ਨਾਲ ਚੱਲੋ।
ਬੱਚਿਆਂ ਨੂੰ ਪੁੱਛੋ। ਨਹੀਂ, ਇੱਥੇ ਕੱਲ ਇੱਥੇ ਸੁੱਤੇ ਸਟਿੱਕਾਂ ਤੋਂ ਉਹ ਪਈਆਂ ਪਿੱਛੇ ਲਗਾ ਕੇ ਤੇ ਮੈਨੂੰ ਜਾਣ ਕੇ ਕਹਿ ਰਹੀ ਹੈ। ਨਹੀਂ
ਵੀਰੇ ਮੇਰਾ ਵੀ ਮੇਰਾ ਵੀ
ਕੋਈ ਹੋਰ ਵੇਖੋ। ਉਹਨਾਂ ਨੇ ਸਾਰੇ।
ਆਉਂਦੇ ਹੀ ਨੇ। ਤੀਸਰੀ ਗੱਲ ਕਿ ਅਹ, ਇਸ ਕਰਕੇ ਜ਼ਰੂਰੀ ਆ ਕਿ ਜਿਹੜੇ ਸਾਡੇ ਪੁਰਖੇ ਸੀ, ਉਹਨਾਂ ਨੇ ਜੋ ਹੰਢਾਇਆ, ਜਿਸ ਤਰ੍ਹਾਂ ਉਹਨਾਂ ਨੇ ਜੀਵਨ ਨੂੰ ਜਿਉਣ ਜੋਗਾ, ਅਲੱਗ-ਅਲੱਗ ਵਕਤਿਆਂ ਨੇ ਅਹ, ਇਸ ਤਰ੍ਹਾਂ ਦਾ ਮੁੱਦਾ ਉਠਾਇਆ, ਇਸ ਤਰ੍ਹਾਂ ਚਾਹੀਦਾ ਉਸ ਬਾਰੇ ਗੱਲਾਂ ਕਰਨੀਆਂ ਚਾਹੀਦੀਆਂ ਨੇ। ਇੱਕ ਤਾਂ ਉਸ ਪੱਖ ਤੋਂ ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ ਕਿ ਸਭ ਤੋਂ ਪਹਿਲੀ ਪਹਿਲੀ ਗੱਲ ਕਿ ਬਟਵਾਰਾ ਭਾਵੇਂ ਪੌਣੀ ਸਦੀ ਹੋ ਗਈ ਆ ਉਸ ਨੂੰ ਦੇਖਿਆ, ਉਸ ਨੂੰ ਗੁਜ਼ਰਿਆ, ਪਰ ਫਿਰ ਵੀ ਸਾਨੂੰ ਉਸ ਬਾਰੇ ਗੱਲਾਂ ਕਰਨੀਆਂ ਜ਼ਰੂਰੀ ਨੇ। ਤਾਂ ਸਭ ਤੋਂ ਪਹਿਲੀ ਗੱਲ ਆ ਕਿ ਜਿਹੜੀ ਸਾਡੀ ਹੁਣ ਦੀ ਜਨਰੇਸ਼ਨ, ਜਿਹੜੇ ਸਾਡੇ ਨੌਜਵਾਨ ਮੇਰੇ ਸਾਹਮਣੇ ਵੀ ਬੈਠੇ ਨੇ, ਜਿਨ੍ਹਾਂ ਦਾ ਸ਼ਾਇਦ ਓਨਾ ਇੰਟਰਸਟ ਨਹੀਂ ਹੈਗਾ ਪਟਵਾਰੇ ਦੇ ਵਿੱਚ, ਪਰ ਉਹਨਾਂ ਦਾ ਹੱਕ ਬਣਦਾ ਹੈ।
ਗੱਲ ਜੇ ਇਸ ਤੋਂ ਅੱਗੇ ਕਰਨੀ ਹੈ ਜਿਹੜੀ ਕਰਨੀ ਹੈ, ਇਹ ਤੇ ਪਿੱਛੋਂ ਹੁੰਦਾ ਗੁਰਦੁਆਰਾ ਹੱਥ 'ਚ ਹੋ ਗਿਆ ਤੇ ਸੰਤਾਲੀ ਚ ਦੇਸ਼ ਵੰਡ ਰੈਡਕਲਿਫ ਦੀ ਵਾਹੀ ਲਾਈਨ ਨਾਲ ਦੇਸ਼ ਵੰਡ ਹੋ ਗਈ ਤੇ ਲਾਹੌਰ ਮੁਸਲਮਾਨਾਂ ਦਾ ਹੋ ਗਿਆ। ਕੋਈ ਪ੍ਰਾਪਤੀ ਆ ਪ੍ਰਾਪਤੀ ਹੋ ਜਾਂਦੀ ਹੈ, ਕਿਸਮਤ ਬਦਕਿਸਮਤੀ ਛੁਪੀ ਹੁੰਦੀ ਹੈ। ਮੈਂ ਕਹਿਣਾ ਕਹਿਣਾ ਤੁਹਾਨੂੰ ਚਾਹੁੰਦਾ ਹੈ, ਕਿਸੇ ਈਗੋ ਚ ਆ ਜਾਓਗੇ, ਕਿਸੇ ਹੋਰ ਗੱਲ ਚ ਆ ਜਾਓ, ਤੇ ਕਿਸਮਤ ਬਦਕਿਸਮਤੀ ਰਲ ਜਾਏਗੀ। ਤੇ ਬਦਕਿਸਮਤੀ ਦੇ ਵਿੱਚ ਵੀ ਜੇ ਸੰਘਰਸ਼ ਤੇ ਹੀਲੇ ਕਰੋਗੇ ਤੇ ਉਹ ਕਿਸਮਤ ਚ ਬਦਲ ਜਾਏਗੀ। ਇਹ ਵੀ ਗੱਲ, ਕਦੀ ਦਿਲ ਨਹੀਂ ਛੱਡਣਾ, ਕਦੀ ਹੌਸਲਾ ਨਹੀਂ ਹਾਰਨਾ ਸਮੱਸਿਆਵਾਂ ਤੋਂ। ਜ਼ਿੰਦਗੀ ਅੱਗੇ ਚੱਲਣ ਦਾ ਨਾਮ ਆ। ਅੱਜ ਗੁਰੂ ਸਾਹਿਬ ਵੱਲੋਂ ਇਤਿਹਾਸਕਾਰ ਕਹਿੰਦੇ ਆ ਕਿ ਗੁਰੂ ਸਾਹਿਬ ਦਾ ਜਦੋਂ ਸਰੀਰਕ ਰੂਪ ਚ ਸੰਪੂਰਨ ਹੁੰਦੇ ਨੇ ਤੇ ਸਤਾਰਾਂ ਅਠਾਰਾਂ ਸਿੱਖ ਸੀ। ਅੱਜ ਸਾਡੀ ਤਿੰਨ ਕਰੋੜ ਦੀ ਆਬਾਦੀ ਆ, ਦਸ ਕਰੋੜ ਦੁਨੀਆ ਤੇ ਅਸੀਂ ਜਿਹੜਾ ਬੂਟਾ ਗੁਰੂ ਸਾਹਿਬ ਨੇ ਪੰਜਾਬੀ ਭਾਸ਼ਾ ਦਾ ਲਾਇਆ, ਉਹ ਦਸ ਕਰੋੜ ਦੀ ਗਿਣਤੀ ਆ ਸਾਡੀ, ਤੇ ਦਸ ਕਰੋੜ ਦੀ।
ਕੱਲ੍ਹ ਨੂੰ ਜੇ ਪੰਜਾਬ ਫੇਰ ਭੁੱਖ ਵੰਡਿਆ ਗਿਆ ਤਾਂ ਅਸੀਂ ਜਿਹੜੇ ਦੋ ਦੋ ਜ਼ਿਲ੍ਹਿਆਂ 'ਚ ਆ ਜਾਂਗੇ, ਉੱਥੋਂ ਦੀ ਖੁਸ਼ਹਾਲੀ ਨਹੀਂ ਤੇ ਫਿਰ ਸਾਰੇ ਪੰਜਾਬ ਦੀ ਖੁਸ਼ਹਾਲੀ ਕਿੱਥੋਂ? ਸੋ ਇਹ ਜਿਹੜੀ ਰਜਿੰਦਰਪਾਲ ਹੋਣਾਂ ਦੀ ਗੱਲ ਆ ਕਿ ਅਸੀਂ ਦੁਬਾਰਾ ਫੇਰ ਜੁੜੀਏ, ਇਹ ਬਹੁਤ ਇੰਪੋਰਟੈਂਟ। ਹੁਣ ਇਹਦੇ ਵਿੱਚ ਮੈਂ ਸਮਝਦਾ ਕਿ ਸਾਡੀਆਂ ਜਿਹੜੀਆਂ ਐਫਰਟਸ ਨੇ, ਉਹ ਸਿਰਫ ਸਾਹਿਤ ਤੱਕ, ਕਹਾਣੀਆਂ ਤੱਕ ਸੀਮਿਤ ਨੇ। ਸੋ ਇਹ ਜਿਹੜੀ ਰਜਿੰਦਰਪਾਲ ਹੋਣਾਂ ਦੀ ਗੱਲ ਆ ਕਿ ਅਸੀਂ ਦੁਬਾਰਾ ਫੇਰ ਜੁੜੀਏ, ਇਹ ਬਹੁਤ ਇੰਪੋਰਟੈਂਟ। ਹੁਣ ਇਹਦੇ ਵਿੱਚ ਮੈਂ ਸਮਝਦਾ ਕਿ ਸਾਡੀਆਂ ਜਿਹੜੀਆਂ ਐਫਰਟਸ ਨੇ, ਉਹ ਸਿਰਫ ਸਾਹਿਤ ਤੱਕ।
ਦੋ ਸੌ ਦਾ ਡੱਬਾ ਉਹ ਹੋਣਾ ਜਿਹੜਾ ਚਿੱਥਿਆ ਨਹੀਂ ਜਾਣਾ।
ਬਹੁਤ ਸਾਲ ਪਹਿਲਾਂ ਤੋਂ ਹੁਣ ਵੱਡਾ ਬਿਰਧ ਪੌਦਾ ਬਣਦਿਆਂ ਜਾਂ ਇੱਕ ਫਲ ਫੁੱਲ ਲੱਗਦਿਆਂ ਅਸੀਂ ਵੇਖ ਰਹੇ ਹਾਂ ਕਿ ਨੌਜਵਾਨ ਜਿਹੜਾ ਮੈਨੂੰ ਲੱਗਦਾ ਕਿ ਹੁਣ ਕਿਤਾਬਾਂ ਜਾਂ ਸ਼ਬਦ ਤੇ ਸੱਭਿਆਚਾਰ ਪ੍ਰਤੀ ਜਾਗ ਪਿਆ ਲੱਗਦਾ। ਸੋ ਇਹੋ ਲੱਗਦਾ ਨੌਜਵਾਨਾਂ ਦੇ ਨਾਲ ਹੀ ਅੰਮ੍ਰਿਤਸਰ ਜਾਗ ਪਿਆ ਹੈ, ਇਹੋ ਲੱਗਦਾ ਕਿ ਪੰਜਾਬ ਹੀ ਜਾਗ ਪਿਆ ਹੈ। ਸੋ।
ਬੰਦਰਗਾਹ ਤੇ ਉਤਰਦਾ।
ਮੈਂ ਵਰਿਆਮ ਸੰਧੂ ਦੀ ਕਿਤਾਬ 'ਚ ਪੜ੍ਹਿਆ ਹੈ, ਬਹੁਤ ਵੱਡਾ ਦਾਨਸ਼ਵਰ ਆ ਸਾਡਾ ਉਹ ਵੀ ਲਿਟਰੇਚਰ ਦਾ। ਉਹ ਆਂਹਦਾ ਇੱਕ ਪਾਸੇ ਮੰਡੀਆਂ ਲੱਭਣ ਵਾਲੇ ਤੁਰੇ ਨੇ ਵਾਸਕੋ ਡੀ ਗਾਮਾ ਦੇ ਰੂਪ 'ਚ, ਵਪਾਰ ਲਈ ਤੁਰੇ ਨੇ, ਤੇ ਇੱਕ ਪਾਸੇ ਸਾਡਾ ਗੁਰੂ ਨਾਨਕ ਦੇਵ ਜੀ ਆ ਜਿਹੜਾ ਪਿਆਰ ਤੇ ਸਾਂਝੀਵਾਲਤਾ ਲਈ ਤੁਰਿਆ। ਤੇ ਦੁਨੀਆ ਅੱਜ ਗੁਰ ਸ਼ਬਦ ਦਾ, ਸਿੱਖੀ ਦਾ ਲੋਹਾ ਮੰਨਦੀ ਹੈ। ਇੱਕ ਸੌ ਸੱਤਰ ਬਹੱਤਰ
ਸਿਰਫ ਇੱਕ ਇਮੇਜਿਨੇਸ਼ਨ, ਆਪਣੇ ਦਿਮਾਗ ਦੇ ਹਿਸਾਬ ਨਾਲ ਇੱਕ ਸੋਚ ਘੜ ਕੇ ਉਹਨੂੰ ਇਸ ਪੀਸ ਦੇ ਉੱਤੇ ਉਹ ਡਿਜ਼ਾਈਨ ਕਰਨਗੇ।
ਉਹ ਪੁਰਾਣੇ ਪੁਰਾਣੇ।
ਇਹ ਸਾਰੇ ਹੈਂਡਮੇਡ ਦੇਖੋ, ਸਾਰੇ ਹੈਂਡਮੇਡ ਬਣਾਏ ਆ। ਇਹ ਕਿਹੜਾ ਕੱਪੜਾ ਹੁੰਦਾ ਜੀ ਇਹ ਜਿਹਦੇ ਉੱਤੇ ਬਣਾਉਂਦੇ ਆ? ਹੈ ਹਾਂਜੀ, ਕੈਨਵਸ, ਕੈਨਵਸ ਕਹਿੰਦੇ ਕੱਪੜਾ।
ਇਹਨੂੰ ਕੈਨਵਸ ਕਹਿੰਦੇ ਆ। ਕੈਨਵਸ।
ਇਹ ਪੇਪਰ ਨਹੀਂ ਹੁੰਦਾ ਬੇਸਿਕਲੀ।
ਨਹੀਂ, ਪੇਪਰ ਨਹੀਂ ਕੱਪੜਾ।
ਤੇ ਕਿਉਂ ਯੂਜ਼ ਕਰਦੇ ਕੈਨਵਸ, ਤੁਹਾਨੂੰ ਹੈ ਕੋਈ ਆਈਡੀਆ?
ਇਹਦੇ ਪਰ ਕਲਰ ਵਧੀਆ ਤਰ੍ਹਾਂ ਅਪਲਾਈ ਹੁੰਦੇ ਨੇ।
ਅੱਛਾ, ਕਲਰ ਵਧੀਆ, ਓਰੀਜਨਲ ਓਰੀਜਨੈਲਿਟੀ ਆਉਂਦੀ ਆ।
ਹਾਂਜੀ, ਨਾਲੇ ਫਿਕਸ ਹੋ ਜਾਂਦੀ ਥੋੜੀ
ਓਕੇ, ਉਹ ਮੈਨੂੰ ਪਿੱਛੇ ਦੇਖੋ ਕਿੱਡੀ ਵਧੀਆ ਫੋਟੋ ਲੱਗੀ ਹੈ ਨਾ। ਉਹ ਦੇਖੋ ਜਿਵੇਂ ਆਹ ਸਾਰੀਆਂ, ਆਹ ਦੇਖੋ ਛੋਟੇ ਛੋਟੇ ਡਿਜ਼ਾਈਨ, ਛੋਟੇ ਛੋਟੇ ਡਿਜ਼ਾਈਨ ਦੇਖੋ ਕਿੱਡੇ ਖੂਬਸੂਰਤ ਆ। ਮੈਂ ਤੁਹਾਨੂੰ ਫੇਰ ਦਿਖਾ ਰਿਹਾ ਕਿ ਜਿਹੜੀ ਆਰਟਿਸਟ ਬੰਦਾ ਹੁੰਦਾ ਨਾ, ਉਹਦੇ ਦਿਮਾਗ 'ਚ ਹੁੰਦੀ ਆਰਕੀਟੈਕਚਰ ਹੀ। ਸੇਮ ਥਿੰਗ ਜਿਵੇਂ ਕਿ ਆਹ ਦੇਖੋ, ਇੱਕ ਡਿਜ਼ਾਈਨ ਕਰ ਰਹੇ ਆ, ਪਰ ਇੱਕ ਤੋਂ ਵੇਖ ਨਹੀਂ ਰਹੇ, ਇਹ ਸਿਰਫ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਪੇਂਟਿੰਗ ਆਈ ਆ, ਉਸ ਨੂੰ ਹੀ ਆਈਡੀਏ ਨਾਲ ਆਪਣੇ ਮੈਂ ਤਾਂ ਆਪ ਆਹ ਕੈਨਵਸ ਦੇ ਉੱਤੇ ਸਕੈਚ ਕਰ ਰੰਗ ਲਾ ਰਹੇ।
ਚੀਜ਼ਾਂ ਨੇ ਉਹ ਨਾਲ ਪੂਰੀ ਤਰ੍ਹਾਂ ਸਾਰੇ ਕੰਮਾਂ ਦੀ ਸਪੋਰਟ ਕਰ ਰਹੇ ਨੇ। ਤੇ ਇਸ ਮੈਨੂੰ ਲੱਗਦਾ ਕਿ ਸਾਡਾ ਇੱਕ ਵਿਲੱਖਣ ਵਿਲੱਖਣ ਈਵੈਂਟ ਬਣ ਗਿਆ, ਜਿਹੜਾ ਕਿ ਇਹ ਨਾ ਸੋਚਿਓ ਵੀ ਇਹ khalsa college ਦੇ ਸ਼ਹਿਰ ਤੱਕ ਸੀਮਿਤ ਹੈ, ਪੰਜਾਬ ਤੱਕ ਸੀਮਿਤ ਹੈ, ਇਹਨੂੰ ਸਾਰੀ ਦੁਨੀਆ ਦੇਖ ਰਹੀ। ਇਹਨੂੰ ਅੱਜ ਦੇ ਆ ਜਿਹੜਾ ਤੁਹਾਡਾ ਨਵਾਂ ਸੰਚਾਰ ਦੇ ਮਾਡਲ ਨੇ, ਇਹ ਸਾਰੀ ਦੁਨੀਆ ਦੇਖ ਰਹੀ ਆ, ਸਾਰੇ ਪੰਜਾਬੀ ਪਿਆਰੇ ਦੇਖ ਰਹੇ ਆ। ਤੇ ਕਈਆਂ ਸਾਨੂੰ ਉਲਾਂਭੇ ਵੀ ਦਿੱਤੇ ਕਿ ਮੈਂ ਤਾਂ ਇਹਨਾਂ ਦਿਨਾਂ 'ਚ ਪਾਕਿਸਤਾਨ ਜਾਣਾ ਸੀ, ਮੈਂ ਤਾਂ।